ਆਪਣੇ ਪਿੰਡ ਤਾਂ ਹੀ ਤਰੱਕੀ ਕਰ ਸਕਦੇ ਆ ਜੇ ਕਿ ਸਾਰੇ ਇਕੱਠੇ ਹੋ ਕੇ ਸਪੋਰਟ ਕਰੀਏ, ਕਿਉਂਕਿ ਨੌ ਹਲਕਿਆਂ 'ਚ ਮੈਂ ਜਾ ਚੁੱਕਾ, ਚਾਹੇ ਰਾਏਕੋਟ ਦੀ ਗੱਲ ਕਰ ਲਓ, ਚਾਹੇ ਅਮਰਗੜ੍ਹ ਦੀ ਗੱਲ ਕਰ ਲਓ, ਚਾਹੇ ਸਾਹਨੇਵਾਲ ਦੀ, ਚਾਹੇ ਸਮਰਾਲੇ।
ਕਿਸੇ ਨੂੰ ਜੇ ਪਿੰਡ ਦੇ ਵਿੱਚੋਂ ਕੋਈ ਨੌਕਰੀ ਮਿਲੀ ਹੋਵੇ ਤਾਂ ਹੱਥ ਖੜਾ ਕਰਕੇ ਦੱਸ ਸਕਦਾ। ਕੋਈ ਇੱਕ ਵੀ ਸਾਡੇ ਇਲਾਕੇ ਦਾ, ਸਾਡੇ ਹਲਕੇ ਦਾ ਇੱਕ ਵੀ ਬੱਚਾ ਨੌਕਰੀ ਤੇ ਨਹੀਂ ਰੱਖਿਆ ਪੰਜ ਸਾਲਾਂ ਦੇ ਵਿੱਚ। ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ, ਬਜ਼ੁਰਗ ਹੱਥ ਮਾਰ ਰਹੇ ਆ।
ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਸਰਦਾਰ ਗੁਰਪ੍ਰੀਤ ਸਿੰਘ ਜੀ ਪੀ ਨੂੰ ਪਿੰਡ ਜਰਗ ਦੇ ਜਰਗੜੀ ਵਾਲੇ ਦਰਵਾਜ਼ੇ ਵਿੱਚ ਲੱਡੂਆਂ ਨਾਲ ਤੋਲਿਆ ਗਿਆ। ਇਸ ਮੌਕੇ ਚੇਅਰਮੈਨ ਜੈਨਕੋ ਨਵਜੋਤ ਸਿੰਘ ਮੰਡੇਰ ਜਰਗ, ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਤੋਂ ਇਲਾਵਾ ਜ਼ਿਲ੍ਹਾ ਪ੍ਰਧਾਨ, ਮੈਂਬਰ, ਸਮੂਹ ਲੀਡਰਸ਼ਿਪ ਆਗੂ ਅਤੇ ਸਮੂਹ ਨਗਰ ਨਿਵਾਸੀ ਹਾਜ਼ਰ ਸਨ। ਵੱਖੋ ਵੱਖਰੇ ਬੁਲਾਰਿਆਂ ਨੇ ਸਟੇਜ ਤੋਂ ਆਮ ਆਦਮੀ ਪਾਰਟੀ ਦੇ ਕੀਤੇ ਵਿਕਾਸ ਕੰਮਾਂ ਬਾਰੇ ਲੋਕਾਂ ਨੂੰ ਜਾਣੂ ਕਰਵਾਇਆ ਅਤੇ ਰਹਿੰਦੇ ਕੰਮਾਂ ਨੂੰ ਜਲਦੀ ਪੂਰਾ ਹੋਣ ਦਾ ਭਰੋਸਾ ਦਿੱਤਾ। ਜਰਗ ਤੋਂ ਤਰਸੇਮ ਸਿੰਘ ਗਿੱਲ ਦੀ ਖਾਸ ਰਿਪੋਰਟ।
ਸਾਡੇ 'ਚ ਬੈਠੇ ਆ ਸਰਦਾਰ ਜੀ, ਖੜੇ ਆ, ਕਹਿੰਦੇ ਨੌਕਰੀ ਮਿਲੀ ਤੁਹਾਡੀ ਬੇਟੀ ਨੂੰ ਮਿਲੀ ਹੈ, ਬੇਟੀ ਨੂੰ ਨੌਕਰੀ ਮਿਲੀ ਹੈ। ਤੇ ਹੋਰ ਵੀ ਨਗਰ ਦੇ ਵਿੱਚ ਦੋ ਤੋਂ ਤਿੰਨ ਜਿਹੜੀਆਂ ਨੌਕਰੀਆਂ ਨੇ ਮਿਲੀਆਂ ਨੇ। ਰੌਣੀ ਵਾਲੇ ਬੈਠੇ ਆ, ਇਹਨਾਂ ਦੇ ਨਗਰ ਦੇ ਵਿੱਚ ਬੇਟੀ ਜੱਜ ਲੱਗੀ ਹੈ, ਮਜਬੀ ਸਿੱਖਾਂ ਦੀ ਕੁੜੀ। ਔਰ ਇਹ ਇੱਕ ਬਦਲਾਅ ਦੀ ਨਿਸ਼ਾਨੀ ਆ ਕਿ ਆਮ ਗਰੀਬ ਘਰਾਂ ਦੇ ਬੱਚੇ ਜਿਹੜੇ ਕਿ ਪੜ੍ਹ ਲਿਖ ਕੇ ਚੰਗੀਆਂ ਪੋਜੀਸ਼ਨਾਂ ਤੇ, ਜਿਨ੍ਹਾਂ ਨੂੰ ਅੱਗੇ ਕਹਿੰਦੇ ਵੀ ਕੈਸ਼ ਦੀ ਲੋੜ ਹੈ, ਨੋਟਾਂ ਦੀ ਲੋੜ ਹੈ ਤੇ ਨਾਲ ਜੈਕ ਦੀ ਲੋੜ ਹੈ, ਜੈਕ ਤੇ ਚੈੱਕ ਹੋਊਗਾ ਤਾਂ ਕਹਿੰਦੇ ਨੌਕਰੀ ਮਿਲੂਗੀ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਮ ਗਰੀਬ ਘਰਾਂ ਦੇ ਬੱਚਿਆਂ ਨੂੰ ਨੌਕਰੀਆਂ ਦੇ ਕੇ ਇਸ ਗੱਲ ਨੂੰ ਝੂਠਾ ਸਾਬਤ ਕਰ ਦਿੱਤਾ ਕਿ ਜੇ ਇਮਾਨਦਾਰ ਮੁੱਖ ਮੰਤਰੀ ਹੋਵੇ, ਜੇ ਚੰਗਾ ਮੁੱਖ ਮੰਤਰੀ ਹੋਵੇ, ਨਾ ਕਿਸੇ ਜੈਕ ਦੀ ਲੋੜ ਆ, ਨਾ ਕਿਸੇ ਚੈੱਕ ਦੀ ਲੋੜ ਆ। ਔਰ ਇਹ ਸਾਰੀਆਂ ਗੱਲਾਂ ਦੇਖ ਕੇ ਸਾਨੂੰ ਲੱਗਦਾ।
ਇਸ ਲਈ ਸਾਡੀਆਂ ਪਿੱਛੇ ਭੈਣਾਂ, ਸਾਡੀਆਂ ਨਰੇਗਾ ਵਾਲੀਆਂ ਭੈਣਾਂ ਸੀਗੀਆਂ ਤੇ ਉਹ ਸ੍ਰੀ ਫਤਿਹਗੜ੍ਹ ਸਾਹਿਬ ਦਾ ਵਿਕਾਸ ਹੋ ਸਕੇ। ਬਾਕੀ ਮੈਂ ਧੰਨਵਾਦ ਕਰਾਂਗਾ ਜਰਗ ਸਾਹਿਬ ਦੇ ਪਰਿਵਾਰ ਦਾ, ਸਾਡੀ ਜਸਵੀਰ ਭੈਣ ਜੀ ਉਹਨਾਂ ਮੇਰੀ ਵਾਈਫ ਨਾਲ ਉਹ ਵੀ ਕੰਪੇਨ ਕਰਦੇ, ਕੋਈ ਰਾਏਕੋਟ ਜਾ ਰਹੇ, ਕਦੇ ਅਮਰਗੜ੍ਹ ਜਾ ਰਹੇ ਆ ਜਾਂ ਕਿਤੇ ਹੋਰ ਜਾ ਰਹੇ ਆ। ਪਰਮਾਤਮਾ ਨੇ ਕਿਰਪਾ ਕੀਤੀ ਹੈ ਕਿਉਂਕਿ ਉਹ ਬਾਲ ਬਾਲ ਬੱਚੇ ਪਰਸੋਂ ਬੜਾ ਵਧੀਆ, ਬੜਾ ਭੈੜਾ ਐਕਸੀਡੈਂਟ ਹੋਇਆ ਸੀਗਾ, ਬੜਾ ਭੈੜਾ ਐਕਸੀਡੈਂਟ ਹੋਇਆ ਤੇ ਉਹਦੇ ਲਈ ਸਾਡੀਆਂ ਭੈਣਾਂ ਦਾ ਸਕੀਏ ਆਪਣੇ ਪਿੰਡ ਤਾਂ ਹੀ ਤਰੱਕੀ ਕਰ ਸਕਦੇ ਆ ਜੇ ਅਸੀਂ ਸਾਰੇ ਇਕੱਠੇ ਹੋ ਕੇ ਸਪੋਰਟ ਕਰੀਏ, ਕਿਉਂਕਿ ਨੌ ਹਲਕਿਆਂ 'ਚ ਮੈਂ ਜਾ ਚੁੱਕਾ, ਚਾਹੇ ਰਾਏਕੋਟ ਦੀ ਗੱਲ ਕਰ ਲਓ, ਚਾਹੇ ਅਮਰਗੜ੍ਹ ਦੀ ਗੱਲ ਕਰ ਲਓ, ਚਾਹੇ ਸਾਹਨੇਵਾਲ ਦੀ, ਚਾਹੇ ਸਮਰਾਲੇ। ਸਾਡੇ ਪਿੰਡ ਜਰਗ ਪਿੰਡ ਜਿੰਦਾਬਾਦ, ਸਾਡਾ ਪਿੰਡ ਜਰਗ ਪਿੰਡ ਜਿੰਦਾਬਾਦ, ਮੇਰੇ ਬਜ਼ੁਰਗ ਜਿੰਦਾਬਾਦ, ਮੇਰੇ ਭਰਾ ਜਿੰਦਾਬਾਦ, ਸਾਡੀਆਂ ਭੈਣਾਂ ਜਿੰਦਾਬਾਦ, ਸਾਡੀਆਂ ਮਾਵਾਂ ਜਿੰਦਾਬਾਦ। ਬਹੁਤ ਧੰਨਵਾਦ ਜੀ।
ਘਰ ਘਰ ਨੌਕਰੀ ਤਾਂ ਬੜੀ ਦੂਰ ਦੀ ਗੱਲ, ਕਿਸੇ ਨੂੰ ਜੇ ਪਿੰਡ ਦੇ ਵਿੱਚੋਂ ਕੋਈ ਨੌਕਰੀ ਮਿਲੀ ਹੋਵੇ ਤਾਂ ਹੱਥ ਖੜਾ ਕਰਕੇ ਦੱਸ ਸਕਦਾ। ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ, ਬਜ਼ੁਰਗ ਹੱਥ ਮਾਰ ਰਹੇ ਆ। ਇੱਕ ਮਿਲੀ ਸੀ ਬਾਪੂ ਜੀ, ਉਹ ਮਿਲੀ ਸੀ ਬੇਅੰਤ ਸਿੰਘ ਦੇ ਪੋਤੇ ਨੂੰ, ਆਪਣੇ ਨੂੰ ਇਹਨਾਂ ਨੇ ਡੀਐਸਪੀ ਲਾਇਆ ਸੀ। ਆਪਣਿਆਂ ਨੂੰ ਕਹਿੰਦੇ ਅੰਨ੍ਹਾ ਵੰਡੇ ਸੀਰ ਨਹੀਂ, ਮੁੜ ਮੁੜ ਆਪਣਿਆਂ ਨੂੰ ਆਪਣਿਆਂ ਨੂੰ ਡੀਐਸਪੀ ਲਾਇਆ, ਪਰ ਸਾਡੇ ਧੀਆਂ ਪੁੱਤ ਨਹੀਂ ਦਿਖੇ। ਕੋਈ ਇੱਕ ਵੀ ਸਾਡੇ ਇਲਾਕੇ ਦਾ, ਸਾਡੇ ਹਲਕੇ ਦਾ ਇੱਕ ਵੀ ਬੱਚਾ ਨੌਕਰੀ ਤੇ ਨਹੀਂ ਰੱਖਿਆ ਪੰਜ ਸਾਲਾਂ ਦੇ ਵਿੱਚ ਕਾਂਗਰਸ ਪਾਰਟੀ ਨੇ। ਔਰ ਦੂਜੇ ਪਾਸੇ ਸਾਡੀ ਸਰਕਾਰ ਆਈ, ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਤੁਹਾਡੀ ਆਪਣੀ ਸਰਕਾਰ ਆਈ। ਇਸ ਪੰਜ ਸਾਲ ਦੇ ਵਿੱਚ ਆਪਣੇ ਇੱਥੇ ਨਗਰ ਬੈਠਾ, ਨਗਰ ਦੇ ਵਿੱਚੋਂ ਕੀ ਕੋਈ ਨੌਕਰੀ ਮਿਲੀ? ਆਪਣੇ ਇਸ ਨਗਰ ਦੇ ਵਿੱਚ।
ਜਰਗ ਦੇ ਸਾਰੇ ਹੀ ਸਤਿਕਾਰਯੋਗ ਬਜ਼ੁਰਗ, ਮੇਰੀਆਂ ਮਾਤਾਵਾਂ, ਭੈਣਾਂ, ਨੌਜਵਾਨ ਸਾਥੀ ਤੇ ਸਾਡੇ ਲੋਕ ਸਭਾ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੱਡੇ ਵੀਰ ਗੁਰਪ੍ਰੀਤ ਸਿੰਘ ਜੀਪੀ ਸਾਹਿਬ ਤੇ ਸਾਡੇ ਇਸ ਹਲਕੇ ਦੇ ਐਮਐਲਏ ਗਿਆਸਪੁਰਾ ਸਾਹਿਬ, ਸਾਰੇ ਤੇ ਸਮੁੱਚੀ ਲੀਡਰਸ਼ਿਪ ਇੱਥੇ ਜਿਹੜੀ ਪਹੁੰਚੀ ਹੈ ਸਾਡੇ ਪੈਲ ਹਲਕੇ ਦੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਾ ਤੁਹਾਨੂੰ ਐਮਐਲਏ ਸਾਹਿਬ ਨੇ ਤੇ ਜੀਪੀ ਸਾਹਿਬ ਨੇ ਦੱਸ ਦਿੱਤਾ। ਮੈਂ ਨਗਰ ਦੇ ਵੱਲੋਂ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ ਤੇ ਸਮੁੱਚੀ ਸੰਗਤ ਦਾ ਵੀ ਧੰਨਵਾਦ ਕਰਦਾ, ਕਿਉਂਕਿ ਭਗਵੰਤ ਮਾਨ ਸਾਹਿਬ ਨੇ ਜਿਹੜੇ ਕੰਮ ਕਰੇ ਨੇ ਅਸੀਂ ਸਾਰੇ ਉਹਨਾਂ ਤੋਂ ਜਾਣੂ ਆ। ਪਰ ਇਹੋ ਜਿਹਾ ਮੁੱਖ ਮੰਤਰੀ ਜਿਹੜਾ ਇਮਾਨਦਾਰ ਤੇ ਨਿਧੜਕ ਮੁੱਖ ਮੰਤਰੀ ਆ, ਉਹ ਪਹਿਲੀ ਵਾਰੀ। ਸਾਡੇ ਕੈਪਟਨ ਸਾਹਿਬ ਨੂੰ ਬੇਨਤੀ ਕਰਦਾ ਕਿ ਉਹਨਾਂ ਦਾ ਸਨਮਾਨ ਕਰਨਗੇ, ਅੱਗੇ ਆ ਜਾਣ। ਕੈਪਟਨ ਹਰਜੀਤ ਸਿੰਘ ਜੀ ਮਾਂਗਟ ਤੇ ਚੇਅਰਮੈਨ ਸਾਹਿਬ ਨੇ।
ਅਮਨ, ਅਮਨ, ਉਹ ਮਾਨ ਸਾਹਿਬ ਦਾ ਤੇ ਸਰਦਾਰ ਪ੍ਰਦੀਪ ਸਿੰਘ ਖਾਲਸਾ ਜੀ ਸਾਡੇ ਚੇਅਰਮੈਨ ਸਾਹਿਬ ਤੇ ਸਕੱਤਰ ਸਾਹਿਬ ਨੇ, ਉਹ ਪੰਜ ਨੇ, ਉਹਨਾਂ ਦਾ ਵੀ ਸਨਮਾਨ। ਮਾਨ ਸਾਹਿਬ ਅੱਗੇ ਆ ਜਾਓ ਜੀ, ਆ ਜਾਓ ਮਾਨ ਸਾਹਿਬ। ਪ੍ਰਦੀਪ।
ਅਸੀਂ ਚੌਹੱਤਰ ਦਿਨ ਦੇ ਵਿੱਚ ਹੀ ਇਹ ਦੇਖਿਆ, ਜਿੱਥੇ ਹਰ ਪਿੰਡ ਹਰ ਗਲੀ ਆਪਾਂ ਗਏ ਹਾਂ, ਜਰਗ ਪਿੰਡ ਚ ਆਏ ਹਾਂ ਤੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤੇ ਆ, ਉਹ ਵਾਕਈ ਬੇਮਿਸਾਲ ਕੰਮ ਕੀਤੇ ਆ। ਪਹਿਲਾਂ ਕਦੇ ਵੀ ਕਿਸੇ ਨੇ ਇੰਨੀ ਬਿਜਲੀ ਨਹੀਂ ਦਿੱਤੀ, ਕਿਸੇ ਨੇ ਵੀ ਇੰਨਾ ਪਾਣੀ ਨਹੀਂ ਦਿੱਤਾ ਖੇਤਾਂ ਨੂੰ। ਤੇ ਬਾਕੀ ਜਿਹੜਾ ਜ਼ੀਰੋ ਬਿੱਲ ਹੈ, ਅੱਜ ਸਾਰੇ ਧਰਮਾਂ ਨੂੰ ਜ਼ੀਰੋ ਬਿੱਲ ਆਉਂਦਾ ਨਾ, ਸਾਰੇ ਹਿੰਦੂ ਵੀ ਹੈ, ਜੱਟ ਵੀ ਭਰਾ ਨੇ, ਜਾਂ ਖੱਤਰੀ ਭਰਾ, ਜਾਂ ਪੰਡਤ ਭਰਾ, ਜਿੰਨੀਆਂ ਵੀ ਸਾਡੀਆਂ ਕਾਸਟਾਂ ਪੰਜਾਬ 'ਚ ਹੈਗੀਆਂ ਨੇ, ਉਹਦਾ ਸਾਰਾ ਜ਼ੀਰੋ ਬਿੱਲ ਆਉਂਦਾ। ਪਹਿਲਾਂ ਕਦੇ ਵੀ ਇੰਨਾ ਬੈਨੀਫਿਟ ਨਹੀਂ ਮਿਲਿਆ ਜਿੰਨਾ ਹੁਣ ਮਿਲਿਆ। ਸਾਨੂੰ ਪੂਰੀ ਆਸ ਹੈ, ਜਦੋਂ ਇੱਕ ਜੂਨ ਨੂੰ ਲੋਕਾਂ ਨੂੰ ਵੋਟਾਂ ਪਾਉਣੀਆਂ ਨੇ ਤੇ ਸਾਨੂੰ ਚਾਰ ਜੂਨ ਨੂੰ ਜਦੋਂ ਰਿਜ਼ਲਟ ਆਉਣਾ, ਪੂਰੇ ਪੰਜਾਬ 'ਚ।